ਬਾਕੀ ਆ ਗਏ ਬਾਬਾ ਜੀ ਚੱਲੋ ਅੱਗੇ ਪਾਣੀ ਹੋਣਾ ਮੈਂ ਦੋ ਬੰਦੂ ਜੀ ਆ ਗਿਆ ਜੀ ਆ ਗਿਆ ਜੀ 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 ਦੇ ਇਸ ਤੋਂ ਬਾਅਦ ਜਿਹੜਾ ਕਿ ਜਿਹਦਾ ਪਿਤਾ ਉਹ ਕਾ ਵੀ ਗਰੀਬ ਪਰਿਵਾਰ ਤੋਂ ਤੇ ਵੱਡੇ ਵਾਲਾਂ ਦੀ ਹਿੰਮਤ ਦੇ ਨਾਲ ਅੱਜ ਥਾਣੇ ਦੇ ਬਾਹਰ ਪਹੁੰਚੇ ਨੇ ਸੋ ਕੋਈ ਮਸਲਾ ਨਹੀਂ ਬਣਾ ਰਹੇ ਜੀ ਬਾਤ ਸਰ ਕੀ ਮਸਲਾ ਜੀ ਹਾਂਜੀ ਬਾਜੀ ਆਪਣਾ ਨਾਮ ਦੱਸ ਕੇ ਜਿਹੜੀ ਮੰਤਪਾਤੀ ਘਟਨਾ ਵਾਪਰੀ ਹੈ ਕੀ ਇਹ ਸਾਰੀ ਘਟਨਾ ਹਾਂਜੀ ਦਾਸ ਰਾਜਵੀਰ ਸਿੰਘ ਅਕਾਲੀ ਸ੍ਰੀ ਹਰਿਉੰਸਾ ਸਾਹਿਬ ਤੋਂ ਇਹ ਘਟਨਾ ਜੀ ਫਤੇਗੜ ਜੂੜੀਆਂ ਰੋਡ ਬਾਈਪਾਸ ਤੇ ਠਾੜਿਆਂ ਦੇ ਵਿੱਚ ਅਸੀਂ ਚੌਂਕੀ ਦੇ ਖਲੋਤੇ ਆ ਘਟਨਾ ਹੈਗੀ ਆ ਜੀ ਬਾਬਾ ਦੀਪ ਸਿੰਘ ਕਲੋਨੀ ਦੀ ਜਿੱਥੇ ਇੱਕ ਛੋਟੀ ਜੀ ਬੱਚੀ ਤੇ ਉਹ ਜਿਹੜਾ ਬੰਦਾ ਜਿਹੜਾ ਦੋਸ਼ੀ ਆ ਪਰ 75 ਕੇ 80 ਸਾਲ ਦੀ ਏਜ ਹੋਣੀ ਉਹਦੀ ਉਹ ਬਿਲਕੁਲ ਲਾਗੇ ਲਾਗੇ ਰਹਿੰਦੇ ਨੇ ਤੇ ਉਹਨਾਂ ਨੇ ਮੌਕੇ ਦਾ ਫਾਇਦਾ ਵੇਖਿਆ ਵੀ ਘਰ ਦੇ ਵਿੱਚ ਕੋਈ ਨਹੀਂ ਆ ਤਾਂ ਉਹਨੇ ਆਪਣੀ ਕਰਤੂਤ ਖੋਲ ਦਿੱਤੀ ਐ ਤੇ ਉਹ ਜਿਹੜਾ ਪਿਤਾ ਉਹਨਾਂ ਦੀ ਮਾਪਿਓ ਵਾ ਜਿਹੜਾ ਉਹਨਾਂ ਦੇ ਵਿਚਾਰੇ ਐਡੇ ਕਿ ਮਾਦੜ ਨੇ ਕਿ ਉਹ ਆਪਣੀ ਕਿਰਤ ਕਰਦੇ ਨੇ ਦਿਹਾੜੀ ਟੱਪਾ ਕਰਕੇ ਉਹਦੇ ਡਰਦੇ ਵਿਚਾਰੇ ਆਏ ਨਹੀਂ ਪਹਿਲਾਂ ਤੇ ਮਹੱਲੇਦਾਰਿਆਂ ਦੀ ਹੱਲਾਸ਼ੇਰੀ ਨਾਲ ਉਹ ਇਥੋਂ ਤੱਕ ਪਹੁੰਚੇ ਤੇ ਕਾਰਵਾਈ ਹੋਈ ਆ ਤੇ ਬੱਚੀ ਦੀ ਹਾਲਤ ਐਡੀ ਕਿ ਨਾਝੁ ਗਿਆ ਤੁਹਾਨੂੰ ਉਲਟੀਆਂ ਓਂਡੀਆਂ ਜੇ ਵੀ ਜੀ ਬੱਚੀ ਦੀ ਉਮਰ ਕਿੰਨੀ ਹੈ ਤੇ ਜਿੰਨੇ ਇਹ ਹਰਕਤ ਕੀਤੀ ਉਹਦੀ ਉਮਰ ਕਿੰਨੀ ਬੱਚੀ ਦੀ ਉਮਰ 9 ਸਾਲ ਦੀ ਹੈਗੀ ਆ ਤੇ ਜਿਹੜਾ ਹਰਕਤ ਕਰਨ ਵਾਲਾ ਵਾ ਉਹਦੀ 75 ਤੋਂ 80 ਸਾਲ ਦੀ ਉਮਰ ਹੈ ਜੀ ਜੀ ਕਾ ਹੁਣ ਉਹ اروਪੀ ਕਾਬੂ ਕੀਤਾ ਪੁਲਿਸ ਹਾਂਜੀ ਬਿਲਕੁਲ ਬਿਲਕੁਲ ਮੌਕੇ ਤੇ ਇਹਨਾਂ ਨੇ ਮਹੱਲੇ ਵਾਲਿਆਂ ਨੇ ਉਹਨੂੰ ਪੁਲਿਸ ਨੂੰ ਫੜ ਕੇ ਤੇ اروਪੀ ਨੂੰ ਦੇ ਦਿੱਤਾ ਵਾ ਕੁਝ ਮਹੱਲੇ ਵਾਲਿਆਂ ਨੇ ਮੌਕੇ ਤੇ ਉੱਥੇ ਛਤਰਪ੍ਰੇਡ ਕੀਤੀ ਸੀ ਚਲੋ ਜਿੰਨੀ ਕੀਤੀ ਆ ਉਹ ਇਹਨਾਂ ਦੀ ਚੜਦੀ ਕਲਾ ਹੋਗੀ ਬਾਕੀ ਹੁਣ ਪੁਲਿਸ ਆਪਣੀ ਕਾਰਵਾਈ ਕਰਨ ਢੀ ਆ ਜੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਆ ਮਹੱਲੇ ਵਾਲੇ ਜੀ ਪੁਲਿਸ ਦੀ ਕਾਰਵਾਈ ਵੇਖੋ ਜੀ ਜਿਹੜੀ ਬਲਾਦਕਾਰ ਦੀ ਸਜ਼ਾ ਵਾ ਉਹਦਾ ਉਹ ਹੋ ਜਾਣੀ ਆ ਇੱਕ ਪਾਸ ਕੋ ਐਕਟ ਲੱਗ ਜਾਊਗਾ ਜਿਹੜਾ 20 ਸਾਲ ਉਹਦੇ ਕਹਿੰਦੇ ਨੇ ਕਿ ਅੰਦਰ ਲੱਗ ਜਾਣਾ ਵਾ ਕੋਈ ਉਹਦੀ ਸੁਣਵਾਈ ਕੋਈ ਅਪੀਲ ਕੋਈ ਦਲੀਲ ਨਹੀਂ ਹੁੰਦੀ ਕੋਈ ਲਗਾਤਾਰ ਹੀ ਇਹ ਜਹੀਆਂ ਘਟਨਾਵਾਂ ਵਾਪਰ ਰਹੀਆਂ ਪੰਜਾਬ ਤੇ ਕਿਸ ਤਰ੍ਹਾਂ ਦੇਖਦੇ ਪੰਜਾਬ ਲਗਾ ਸਾਡੇ ਕਾਨੂੰਨ ਦੇ ਵਿੱਚ ਕਮੀ ਆ ਜੀ ਜੇ ਸਾਡੇ ਕਾਨੂੰਨ ਸਖਤ ਹੋ ਜਨਾਂ ਤੇ ਇੱਕ ਕਿਸੇ ਦੇ ਬੱਚੇ ਦੇ ਹੱਥੋਂ ਪੈਨਸਲ ਵੀ ਨਾ ਖੋਈ ਜਾਵੇ ਬਲਾਦਕਾਰ ਤੇ ਬੜੀ ਦੂਰ ਦੀ ਗੱਲ ਆ ਕਿਉਂਕਿ ਬਾਹਰਲੇ ਆਪਾਂ ਦੇਸ਼ਾਂ ਦੀਆਂ ਗੱਲਾਂ ਤੇ ਜ਼ਰੂਰ ਕਰਦੇ ਆ ਪਰ ਸਾਡੇ ਕਾਨੂੰਨ ਨਹੀਂ ਉੱਥੇ ਉਹੋ ਜਿਹੀ ਕੀ ਹੋ ਸਕਦੇ ਕਿਉਂਕਿ ਦੋ ਦਿਨ ਬਾਅਦ ਸਾਨੂੰ ਹੋਸ਼ ਆਉਂਦਾ ਹੀ ਆ ਵੀ ਬੱਚੀ ਦੇ ਨਾਲ ਬਲਾਦਕਾਰ ਹੋਇਆ ਤੇ ਲੋਕੀ ਕਹਿੰਦੇ ਨੇ ਵੀ ਅੱਜ ਉਹਨੂੰ ਮਾਰ ਦੇਣਾ ਜਦੋਂ ਤੁਹਾਨੂੰ ਪਤਾ ਲੱਗਾ ਸੀ ਤੂੰ ਉਦੋਂ ਕਿਹਨਾ ਕਰ ਦਿੱਤਾ ਜੀ ਸਾਡੇ ਕਾਨੂੰਨ ਸਖਤ ਹੋਣ ਦਾ ਤੇ ਕਦੀ ਇਹੋ ਜਿਹੀ ਨੌਬਤ ਨਾ ਆਵੇ ਕਿਉਂਕਿ ਮੌਕੇ ਦੇ ਉੱਤੇ ਜੇ ਛਟਕਾਇਆ ਜਾਵੇ ਹੁਣ ਦੋਸ਼ੀ ਅੰਦਰ ਹੈ ਨਾ ਦੋਸ਼ੀ ਨੂੰ ਚੌਂਕ ਦੇ ਵਿੱਚ ਖੜ ਕੇ ਗੋਲੀ ਮਾਰ ਦੇਣ ਕੀ ਕਰ ਨਹੀਂ ਸਕਦੇ ਸਭ ਕੁਝ ਹੋ ਸਕਦਾ ਵਾ ਪਰ ਉਹ ਜੋ ਉਹਨਾਂ ਨੇ ਦਾਇਰਾ ਬਣਾਇਆ ਉਹਨਾਂ ਨੇ ਉਹਨੂੰ ਦਾਇਰੇ ਨੂੰ ਫੋਲੋ ਕਰਨ ਦੇ ਨੇ ਉਹ ਫਿਰ ਉਹਦੇ ਵਿੱਚ ਕਮੀਆਂ ਆਉਂਦੀਆਂ ਹੀ ਆਉਂਦੀਆਂ ਜੀ ਠੀਕ ਠੀਕ ਆਪਾਂ ਨੇ ਬਹੁਤ ਗਲਤ ਕੰਮ ਕੀਤਾ ਇਹ ਗਲੀ ਦੇ ਵਿੱਚ ਬਣਾਇਆ ਜਾਂ ਕਿਹੜੀ ਜਗ੍ਹਾ ਤੇ ਇਹ ਗਲੀ ਸਾਡੇ ਬੂਏ ਦੇ ਘਾਰੀ ਆ ਸਾਡੇ ਘਰ ਦੇ ਵਿੱਚ ਇਹਦੇ ਬੱਚੇ ਰਹਿੰਦੇ ਨੇ ਸਾਡੀ ਗਲੀ ਚ ਪੁੱਛੋ ਸਾਰੀਆਂ ਜਨਾਨੀਆਂ ਗਾਹ ਹੋ ਨਹੀਂ ਤਾਂ ਕੱਲ੍ਹ ਨੂੰ ਆ ਜਾਣਾ ਲੱਗੇ। ਉਹ ਕਦੇ ਇਹ ਬੱਚਿਆਂ ਨੂੰ ਕਹੇ ਨਾ ਕਦੀ ਕੱਖ ਨਹੀਂ ਕਿਹਾ। ਕੋਰੇ ਪਿਓ ਇਹ ਥੋੜੇ ਗਰੀਬ ਆ ਤੇ ਤੂੰ ਆਣ ਕਿਉਂ ਨਹੀਂ ਲਟਕੀ ਨੂੰ ਤੂੰ ਮਾਰੇ ਕ ਚੰਗੇ ਕੰਮ ਕਰ ਜਾਵੇਂ। ਇਹ ਕਿੱਥੇ ਕਿਹ ਕਿਤਰਾ ਦਾ ਨਾ ਕੰਮ ਖਾਦੇ ਕੱਲੀ ਚ ਕਿਤਾ। ਇਹ 9 ਸਾਲ ਦੀ ਬੱਚੀ ਹੈ। ਇਹ 9 ਸਾਲ ਦੀ। ਹਾਂ ਇਹਦੇ ਬੱਚਿਆਂ ਦਾ ਤਾਂ ਸਾਰੇ ਸਾਰੀ ਬੜੀ ਸਾਡੀ ਧਿਆਨ ਰੱਖਦੇ ਆ ਤਾਂ ਇਹਦੇ ਬੱਚਿਆਂ ਦਾ। ਇਹਨੂੰ ਪਤਾ ਨਹੀਂ ਬੱਚਾ ਕਿੰਨੀ ਕੀ। ਹਾਂ 7 ਸਾਲ ਦਾ ਬਾਬੂ। 7 ਸਾਲ ਦਾ ਬਾਬੂ। ਕਾਸੀ ਸਾਲ ਦੀ। ਬੰਦੇ ਦੀ ਉਮਰ ਕਿੰਨੀ ਸੀ ਹਾਂ ਬੱਚਾ ਮਸਲਾ ਕੀ ਮਸਲਾ ਜੀ ਬਾਪਾ ਜੀ ਨੇ ਹਾਂਜੀ ਸਰ ਥੋੜਾ ਜਿਆਦਾ ਹਾਂਜੀ ਸਰ ਥੋੜਾ ਜਿਆਦਾ ਹਾਂ ਸਰ ਥੋੜਾ ਜਿਆਦਾ ਤੁਸੀਂ ਮਨ ਲੈ ਜੀ ਮੇਰ ਕੀ ਕਹਿਣਾ ਚਾਹੋਗੇ ਜੀ ਮਾਮਾ ਵਿੱਚ ਕੀ ਕਹਿਣਾ ਚਾਹੋਗੇ ਬੰਦ ਕਰ ਹਾਂ